ਜ਼ਿਮੀਂਦਾਰ ਭਾਈ ਨੇ ਘੱਟ ਰੁਪਈਏ ਲਾਉਣੇ ਹੁੰਦੇ ਆ ਦੁੱਧ ਪੀਣ ਖਾਤਰ। ਦੁੱਧ ਦੇ ਦੂ 15-16 ਕਿਲੋ ਇਹ।
ਇਹਦੇ ਕਿੰਨੇ ਕੁ ਦਿਨ ਬਾਕੀ ਆ?
ਇਹਦੇ ਬਾਈ ਇਹ 7 ਦਿਨ ਬਾਕੀ ਪਏ ਨੇ। ਬਾਈ ਹੁਣੀ ਸੂਈ ਆ ਜੇ, ਮਿੰਟ ਹੀ ਦੋ ਹੋਏ ਆ ਸੂਈ ਨੂੰ। ਮਗਰ ਸੂਆ ਪਹਿਲਾ ਬਾਈ, ਮਗਰ ਵੱਛੀ ਹੈ, ਖੀਰੀ ਆ ਬਾਈ ਮੂੰਹ ਚੋਂ ਵੀ।
ਕਿਹੜਾ ਸੂਆ ਕਿਹੜਾ ਹੈ? ਮੂੰਹੋਂ ਖੀਰੀ ਆ ਦੋਸਤੋ, ਮਗਰ ਕੀ ਆ?
ਮਗਰ ਵੱਛਾ ਬਾਈ।
ਮਗਰ ਵੱਛਾ ਬਈ।
ਹਜੇ ਸੂਈ ਨੂੰ 5 ਮਿੰਟ ਹੀ ਹੋਏ ਸਾਰੇ ਬਸ।
ਬਾਕੀ ਥਣ ਲੇਵੇ ਤੁਸੀਂ ਚੈੱਕ।
ਚੱਲ ਉਹ ਕੁੰਡੀ ਤੇ।
ਅੱਜ ਆਏ ਸੀ ਆਪਾਂ ਪਿੰਡ ਝੇਰਿਆਵਾਲੀ, ਭਰਾ ਕੋਲੇ ਕਾਫੀ ਗਾਵਾਂ ਸੇਲ ਲਈ ਆ। ਤੁਸੀਂ ਵੀਡੀਓ ਨਾਲ ਜੁੜੇ ਰਹੋ, ਆਪਾਂ ਕੱਲੀ ਕੱਲੀ ਗਾਂ ਦੀ ਲੈਣੇ ਆ। ਲੈ ਚਰਨੀ, ਦੱਸ ਕਿਹੜੀ ਤੋਂ ਕਰੇਗਾ ਸ਼ੁਰੂ?
ਅੰਦਰਲੇ ਤੋਂ ਕਰ ਲੈਣੇ ਬਾਈ, ਸੂਈ ਹੋਈ ਤਾਂ।
ਚੱਲ। ਹਾਂ ਚਰਨੀ, ਦੱਸ ਜੀ ਕੀ ਡਿਟੇਲ ਆ ਜੀ?
ਬਾਈ ਹੁਣੀ ਸੂਈ ਆ ਜੇ, ਮਿੰਟ ਹੀ ਦੋ ਹੋਏ ਆ ਸੂਈ ਨੂੰ। ਮਗਰ ਸੂਆ ਪਹਿਲਾ ਬਾਈ, ਮਗਰ ਵੱਛੀ ਹੈ, ਖੀਰੀ ਆ ਬਾਈ ਮੂੰਹ ਚੋਂ ਵੀ।
ਕਿਹੜਾ ਸੂਆ ਕਿਹੜਾ ਹੈ? ਮੂੰਹੋਂ ਖੀਰੀ ਆ ਦੋਸਤੋ, ਮਗਰ ਕੀ ਆ?
ਮਗਰ ਵੱਛਾ ਬਾਈ।
ਮਗਰ ਵੱਛਾ ਬਈ।
ਹਜੇ ਸੂਈ ਨੂੰ 5 ਮਿੰਟ ਹੀ ਹੋਏ ਸਾਰੇ ਬਸ।
ਬਾਕੀ ਥਣ ਲੇਵੇ ਤੁਸੀਂ ਚੈੱਕ ਕਰ ਲਓ। ਬਾਕੀ ਵਧੀਆ ਸੋਹਣਾ ਥਣ ਲੱਗਿਆ ਬਈ ਮੁੱਠੀ ਵਾਲਾ। ਆ ਜਾ ਫਿਰ ਦੂਸਰੀ ਵਾਰ। ਦੰਦੋਂ ਖੀਰੀ।
ਹਾਂ ਬਾਈ, ਦੰਦੋਂ ਖੀਰੀ ਹੈ।
ਦੂਜੇ ਨੰਬਰ ਤੇ ਆ ਗਈ ਵੱਡੀ ਗਾਂ। ਚਰਨੀ, ਇਹਦੀ ਕੀ ਡਿਟੇਲ ਆ?
ਬਾਈ ਦੂਜਾ ਸੂਆ ਹੈ, ਦੂਜਾ ਸੂਆ ਇਹ, ਠੀਕ ਹੈ।
ਉੱਚੀ ਬੋਲਿਆ ਕਰ।
ਹਜੇ 10 ਦਿਨ ਸੂਣ ਦੇ ਰਹਿੰਦੇ ਆ ਬਾਈ। ਆਹ ਦੇਖੋ।
ਬਾਕੀ ਬਾਈ ਜਿਵੇਂ ਸਾਰੇ ਭਰਾ ਕਹਿੰਦੇ ਨੇ ਵੀ ਫਾੜੀ ਵਾਲੇ ਲੇਵੇ ਦੀ ਹੁਣ ਮਾਰਕੀਟ ਵੱਧ ਆ, ਵੀ ਉਹ ਗਾਂ ਲੈਣੀ ਆ ਜਿਹਦਾ ਲੇਵੇ ਵਿੱਚ ਫਾੜੀ ਹੁੰਦੀ ਨਾ, ਫਾੜੀ ਵਾਲਾ ਲੇਵਾ। ਤੇ 10 ਦਿਨ ਬਾਕੀ ਆ। ਤੇ ਬਾਈ ਮਾੜੀ ਜਿਹੀ ਤੋਰ ਕੇ ਵਿਖਾਈ, ਉਧਰ ਅੰਦਰ ਹੀ ਬੰਨ ਦੇ, ਉਧਰ ਹੀ ਤੋਰ। ਚਰਨੀ, ਸੂਆ ਕਿਹੜਾ ਇਹ?
ਦੂਜਾ ਬਾਈ।
ਦੂਜਾ ਸੂਆ ਬੈੜ ਆ ਦੋਸਤੋ।
ਚਰਨੀ, ਰੇਟ ਇਹਨਾਂ ਦੇ ਫੋਨ ਤੇ ਕਰਨੇ ਜਾਂ ਵੀਡੀਓ 'ਚ ਦੱਸੇਗਾ ਬਾਈ?
ਫੋਨ ਤੇ ਕਰ ਲਾਂਗੇ ਬਾਈ ਰੇਟ ਆਪਾਂ।
ਠੀਕ ਆ।
ਇਹਦਾ ਹੀ ਬਾਈ ਦੂਜਾ ਸੂਆ ਹੈ,
ਇਹ ਵੀ ਦੂਜਾ ਸੂਆ ਜੀ।
ਚਾਰ ਦੰਦ ਹੈ।
ਨੰਬਰ ਬੋਲੀਂ ਚਰਨੀ ਤੇਰਾ।
97 50000 ਬਾਈ 332।
97 50332।
ਹਾਂ ਬਾਈ।
ਨੰਬਰ ਤੇ ਤੁਸੀਂ ਫੋਨ ਕਰਕੇ ਬਾਈ ਰੇਟ ਬਾਰੇ ਪੁੱਛ ਸਕਦੇ ਹੋ।
ਦੂਜਾ ਸੂਆ ਚਰਨੀ, ਇਹਦੇ ਕਿੰਨੇ ਦਿਨ ਬਾਕੀ ਆ ਬਾਈ?
ਇਹਦੇ ਬਾਈ ਇਹ 7 ਦਿਨ ਬਾਕੀ ਪਏ ਨੇ।
ਇਹ ਬੈੜ ਦੂਜਾ ਸੂਆ, 7 ਦਿਨ ਬਾਕੀ ਆ।
ਬਾਕੀ ਇਹ ਵੀ ਥਣਾਂ ਥੁਣਾਂ ਵੀ ਬਹੁਤ ਸਾਫ ਆ ਬਾਈ। ਤੇ ਜੇ ਕਿਸੇ ਭਰਾ ਨੇ ਹੱਥੀਂ ਚਵਾਈ ਕਰਨੀ, ਹੱਥੀਂ ਚਵਾਈ, ਜੇ ਮਸ਼ੀਨ ਨਾਲ ਚਵਾਈ ਕਰਨੀ ਤਾਂ ਮਸ਼ੀਨ ਨਾਲ ਕਰ ਲਓ।
ਇੱਕ ਬਾਈ ਤੀਜੇ ਨੰਬਰ ਤੇ ਆਪਣੇ ਕੋਲ ਜਰਸੀ ਹੈ,
ਆਪਣੇ ਭਰਾਵਾਂ ਦੀ
ਦੂਜਾ ਸੂਆ ਬਾਈ,
ਜ਼ਿਆਦਾ
ਹਜੇ 5 ਤੋਂ 7 ਦਿਨ ਲੈ ਜੂਗੀ, 5 ਤੋਂ 7 ਦਿਨ ਹਜੇ ਲੈ ਜੂਗੀ ਇਹ।
ਪਸੰਦ ਜਰਸੀ। 5-7 ਦਿਨ ਬਾਕੀ ਆ। ਸੂਆ ਜੇ ਚਰਨੀ ਇਹਦਾ, ਇਹਦਾ ਵੀ ਦੂਜਾ ਸੂਆ।
ਦੂਜੇ ਆ ਬਾਈ।
ਤੇ ਬਾਕੀ ਬਾਈ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਲਓ ਨਾ, ਫੇਸ ਦੀ ਬਹੁਤ ਸੋਹਣੀ ਹੈ। ਚਰਨੀ, ਇਹਨੂੰ ਤੋਰ ਕੇ ਦਿਖਾ ਦਿਓ।
ਬਾਕੀ ਦੋਸਤੋ, ਤੁਹਾਨੂੰ ਬਹੁਤ ਸੋਹਣਾ 10 ਦਿਨ ਬਾਕੀ ਨੇ, ਵਿੱਚ ਮਾਲ ਵੀ ਬਹੁਤ ਜ਼ਿਆਦਾ। ਚਰਨੀ ਆ ਕਿੰਨਾ ਸੂਆ ਗਿਆ?
ਇਹ ਬਾਈ ਤੀਜਾ ਸੂਆ ਗਾ। ਇਹ ਤਾਂ ਆਪਣੇ ਕਿਸੇ ਜ਼ਿਮੀਂਦਾਰ ਭਾਈ ਨੇ ਘੱਟ ਰੁਪਈਏ ਲਾਉਣੇ ਹੁੰਦੇ ਆ ਦੁੱਧ ਪੀਣ ਖਾਤਰ। ਦੁੱਧ ਦੇ ਦੂ 15 16 ਕਿਲੋ ਇਹ।
ਇਹ ਆ ਵੀ ਥੋੜੇ ਰੇਟ। ਇਹਦੇ ਕਿੰਨੇ ਕੁ ਦਿਨ ਬਾਕੀ ਆ?
ਇਹਦੇ ਵੀ ਇਹ 5 ਤੋਂ 7 ਦਿਨ ਲੈ ਜੂਗੀ।
ਥਣ ਥੁਣ ਇਹਦਾ ਵੀ ਬਹੁਤ ਜ਼ਿਆਦਾ ਸੋਹਣਾ ਲੱਗਿਆ।
ਇਹਦਾ ਰੇਟ ਵੀ ਫੋਨ ਤੇ ਕਰੇਗਾ?
ਹਾਂ ਬਾਈ, ਇਹਦਾ ਰੇਟ ਵੀ ਫੋਨ ਤੇ ਕਰ ਲਾਂਗੇ। ਜਿਵੇਂ ਆਪਣੇ ਕਿਸੇ ਬਾਈ ਨੇ ਦੁੱਧ ਪੀਣ ਨੂੰ ਲੈਣੀ ਹੁੰਦੀ ਹੈ ਡੰਗਾ ਲਾਉਣ ਨੂੰ, ਇਹ ਉਹਦੇ ਖਾਤਰ ਆ ਬਾਈ।
ਇਹ ਥੋੜੇ ਰੇਟ।
ਹਾਂ।
ਬਾਕੀ ਮਿੱਤਰੋ, ਸਾਰੀਆਂ ਗਾਵਾਂ ਆਪਾਂ ਵੀਡੀਓ ਵਿੱਚ ਦਿਖਾ ਦਿੱਤੀਆਂ ਨੇ। ਜਿਹੜੀ ਵੀ ਤੁਹਾਨੂੰ ਚੰਗੀ ਲੱਗੀ ਤਾਂ ਬਾਈ ਦਾ ਜਿਹੜਾ ਨੰਬਰ ਆ ਸਕਰੀਨ ਤੇ, ਬਾਈ ਨਾਲ ਸੰਪਰਕ ਕਰ ਸਕਦੇ। ਪਿੰਡ ਝੇਰਾਂਵਾਲੀ, ਜ਼ਿਲ੍ਹਾ ਮਾਨਸਾ। ਚਰਨ, ਇੱਕ ਵਾਰੀ ਨੰਬਰ ਹੋਰ ਬੋਲ।
ਬਾਈ 97 50332। ਇੱਕ ਆਪਣੇ ਕੋਲੇ ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ ਹਰ ਟਾਈਮ ਪੰਜ ਗਾਈਆਂ ਖੜੀਆਂ ਹੁੰਦੀਆਂ ਘਰੇ, ਕਿਸੇ ਟਾਈਮ ਵੀ ਆ ਸਕਦੇ ਹੋ।
ਠੀਕ ਹੈ ਜੀ, ਕਿਸੇ ਵੀ ਭਰਾ ਨੇ ਵੇਚਣੀ ਆ ਜਾਂ ਖਰੀਦਣੀ ਆ ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ ਤੇ ਹਰ ਟਾਈਮ ਭਰਾ ਦੇ ਕੋਲੇ
ਹਾਂ।
97 50332।
ਪੰਜ ਸੱਤ ਗਾਵਾਂ ਜਿਹੜੀਆਂ ਖੜੀਆਂ ਹੁੰਦੀਆਂ।
ਧੰਨਵਾਦ।
ਬਾਕੀ ਧੰਨਵਾਦ ਮਿੱਤਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ।